ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਆ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਤੁਹਾਡਾ ਸਵਾਗਤ ਹੈ ਜੀ Riar Malhi ਚੈਨਲ ਵਿੱਚ। ਤੇ ਸਭ ਤੋਂ ਪਹਿਲਾਂ ਇਹ ਆ ਜੀ, ਮੁੜ ਕੇ ਕਈ ਵਾਰ ਐਂਡ ਤੱਕ ਵੀਡੀਓ ਨਹੀਂ ਦੇਖਦਾ ਕੋਈ। ਸਭ ਤੋਂ ਪਹਿਲਾਂ ਇਹ ਹੈ ਕਿ ਜੀ ਮੇਰਾ ਚੈਨਲ Riar Malhi, ਪਲੀਜ਼ ਤੁਹਾਨੂੰ ਮੇਰੀ ਵੀਡੀਓ ਜਾਂ ਮੇਰੇ ਵਲੌਗ ਕੋ ਚੰਗਾ ਲੱਗਦਾ ਹੈ ਤੇ Riar Malhi ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰਿਆ ਕਰੋ ਪਲੀਜ਼, ਤੇ ਕਮੈਂਟ ਕਰਦਿਆ ਕਰੋ ਜਰੂਰ, ਠੀਕ ਹੈ ਜੀ। ਤੁਹਾਡਾ ਬਹੁਤ ਧੰਨਵਾਦ ਜੀ। ਤੇ ਅੱਜ ਇਹ ਆ ਜੀ ਇੱਕ ਬੜੀ ਵਧੀਆ ਜੀ ਗੱਲ ਕਰਨੀ ਸੀ ਤੁਹਾਡੇ ਨਾਲ ਸਾਰਿਆਂ ਨਾਲ। ਇਦਾਂ ਹੀ ਕਿ ਅੱਜ ਹਾਂਜੀ ਅੱਜ ਇਦਾਂ ਆ ਜੀ, ਇੱਕ ਬੜੀ ਜ਼ਰੂਰੀ ਗੱਲ ਤੁਹਾਡੇ ਨਾਲ ਕਰਨ ਵਾਲੀ ਸੀਗੀ। ਇਦਾਂ ਆ ਜੀ, ਅੱਜ ਅਸੀਂ ਵੇਖ ਕੇ ਆਏ ਆ ਵਿਆਹ। ਵਿਆਹ ਅਸੀਂ ਦੇਖਿਆ ਆ ਮੰਮੀ ਦੇ ਮਾਮਾ ਜੀ ਦੇ ਪੋਤਰੇ ਦਾ, ਠੀਕ ਹੈ ਜੀ। ਤੇ ਇਹ ਡਿਆਲ ਭੜੰਗ ਵਿਆਹ ਸੀਗਾ ਜੀ। ਤੇ ਜ਼ਰੂਰੀ ਗੱਲ ਇਦਾਂ ਸੀਗੀ ਕਿ ਤੁਸੀਂ ਕਹਿਣਾ ਕਿ ਇਹ ਕਿਉਂ ਕਹਿਣ ਡੇ ਕਿ ਵਿਆਹ ਦੇ ਆਮ ਇੰਨੇ ਹੁੰਦੇ ਹੀ ਆ, ਸਾਰੇ ਵਿਆਹ ਦੇਖਦੇ ਹੀ ਆ ਸਾਰੇ, ਹਨਾ, ਸਾਰੇ ਜਾਂਦੇ, ਤੁਸੀਂ ਵੀ ਸਾਰੇ ਭੈਣ ਭਰਾ ਜਾਂਦੇ ਜੇ। ਅੱਜ ਇਦਾਂ ਆ ਜੀ, ਇਹ ਵਿਆਹ ਦੇਖਿਆ ਸੀ ਅਸੀਂ, ਵਿਆਹ ਇਹ ਦੇਖਿਆ ਕਿ ਅੱਜ ਗਿਆਰਾਂ ਬੰਦਿਆਂ ਵਾਲਾ ਵਿਆਹ ਦੇਖ ਕੇ ਆਏ ਆ ਜੀ ਅਸੀਂ, ਹਨਾ। ਗਿਆਰਾਂ ਬੰਦੇ ਕੱਲ ਦੇ ਹੀ ਵਿਆਹ ਹੋ ਹੋ ਗਿਆ ਜੀ, ਹਨਾ। ਉਹਨਾਂ ਦਾ ਇਹ ਇਕੱਲਾ ਇਕੱਲਾ ਬੇਟਾ ਆ ਤੇ ਬੇ- ਬੇਟਾ ਵੀ ਉਹ ਵੈਲ ਸੈਟਲਡ ਆ, ਤੁਹਾਨੂੰ ਪਤਾ ਕੈਨੇਡਾ ਹੀ ਬੇਟਾ ਆ, ਪੀ ਆਰ ਆ, ਤੇ ਬੇਟੀ ਜਿਹੜੀ ਵਿਆਹ ਕੇ ਆਈ ਉਹ ਵੀ ਬਾਹਰ ਹੀ ਆ। ਇੱਥੇ ਵੀ ਬਹੁਤ ਬਹੁਤ ਵਧੀਆ ਉਹਨਾਂ ਦਾ ਸਾਰਾ ਕੰਮ, ਆਪ ਡਾਕਟਰ ਨੇ ਉਹ ਮਾਮਾ ਜੀ, ਹਨਾ, ਮੈਡੀਕਲ ਸਟੋਰ ਆ ਉਹਨਾਂ ਦਾ। ਤੇ ਉਹਨਾਂ ਦੀ ਫੈਮਿਲੀ ਬਹੁਤ ਵਧੀਆ ਵੀ, ਬਹੁਤ ਵਧੀਆ ਫੈਮਿਲੀ, ਬਹੁਤ ਵਧੀਆ ਘਰੋਂ ਆਉਂਦੇ ਹਨਾ। ਸਭ ਤੋਂ ਵਧੀਆ ਚੀਜ਼ ਇਹ ਲੱਗੀ ਆ ਜੀ ਜਿਹੜੀ ਕਿ ਉਹ ਬੜੇ ਥੋੜੇ ਜਿਹੇ ਬੰਦੇ, ਮਤਲਬ ਉਹਨਾਂ ਨੇ ਤਾਂ ਕਿਹਾ ਸੀ ਕਿ ਅਸੀਂ ਗਿਆਰਾਂ ਬੰਦੇ ਖੜਨੇ ਆ। ਅੱਜ ਮੇਰੀ ਮਾਮਾ ਜੀ ਨਾਲ ਗੱਲ ਹੋਈ, ਕਹਿੰਦੇ ਅਸੀਂ ਸਾਰੇ ਮਤਲਬ ਵੀਹ ਤੋਂ ਬਾਈ ਬਾਈ ਕੁ ਜਣੇ ਸੀਗੇ ਜਿਹੜੇ ਗਏ ਆ ਸਾਰੇ ਬਰਾਤ, ਸਿਰਫ ਇੱਕ ਆਪਣੇ ਪਰਿਵਾਰ ਦੇ ਮੈਂਬਰ, ਜਿਸ ਤਰ੍ਹਾਂ ਮਾਮਾ ਜੀ ਉਹਨਾਂ ਦੇ ਆਪਸ ਵਿੱਚ ਭਰਾ ਜਿੰਨੇ ਵੀ ਆ, ਦੋ ਤਿੰਨ ਭਰਾ ਨੇ ਉਹ, ਉਹਨਾਂ ਦੇ ਪਰਿਵਾਰ ਬਸ, ਹਨਾ, ਤੇ ਭੈਣਾਂ। ਤੇ ਉਸ ਤੋਂ ਬਾਅਦ ਵਿੱਚ ਕੋ- ਹੋਰ ਕੋਈ ਵੀ ਨਹੀਂ ਉਹਨਾਂ ਮਤਲਬ ਜ਼ਿਆਦਾ ਭੀੜ ਭੜੱਕਾ ਕੁਛ ਵੀ ਕੀਤਾ। ਬਾਕੀ ਇਦਾਂ ਹੀ ਆ ਜੀ ਇਹ ਸਾਰਾ ਕੁਝ। ਇਹ ਸੀ- ਮੈਂ ਨਾ ਸਾਰੇ ਨਿੱਕੇ ਨਿੱਕੇ ਕਲਿੱਪ ਲਏ ਆ, ਮੈਂ ਤੁਹਾਨੂੰ ਜ਼ਰੂਰ ਵਿਖਾਉਂਗੀ ਇਹ ਚੀਜ਼ਾਂ ਸਾਰੀਆਂ। ਕਿ ਅੱਜ ਸਭ ਤੋਂ ਜ਼ਿਆਦਾ ਉਹਨਾਂ ਇਹ ਵਧੀਆ ਕੀਤਾ ਕਿ ਤਾਂ ਅਹ ਉਹਨਾਂ ਨੇ ਨਾ ਗੁਰਦੁਆਰਾ ਸਾਹਿਬ ਹੀ ਹੈ ਤੇ ਗੁਰਦੁਆਰਾ ਸਾਹਿਬ ਵਿੱਚ ਹੀ ਉਹਨਾਂ ਨਾਲ ਹੀ ਇੱਕ ਸਾਈਡ ਤੇ ਕੀਰਤਨ ਚੱਲਿਆ, ਅਹ ਕਥਾਵਾਚਕ ਅਹ ਕੋਈ ਬਾਬਾ ਜੀ ਆਏ, ਉਹਨਾਂ ਨੇ ਮਤਲਬ ਕਥਾ ਵੀ ਕੀਤੀ, ਨਾਲ ਸਾਈਡ ਤੇ ਉਹਨਾਂ ਪੰਡਾਲ ਜਿਹੜੇ ਲਾਏ ਸੀਗੇ ਉੱਥੇ ਸਾਰਾ ਹੀ ਬਹੁਤ ਵਧੀਆ ਅਰੇਂਜਮੈਂਟ ਕੀਤਾ। ਕਿ ਇਸ ਤਰ੍ਹਾਂ ਮੰਨ ਲਓ ਅਸੀਂ ਸਭ ਤੋਂ ਜ਼ਿਆਦਾ ਚੀਜ਼ ਇਹ ਚੰਗੀ ਲੱਗੀ ਆ ਜੀ, ਜਿਹੜੇ ਵੇਖੋ ਅਸੀਂ ਪੈਲਸਾਂ ਵਿੱਚ ਵਿਆਹ ਕਰਦੇ ਆ, ਇਹੋ ਹੀ ਕੁਛ ਪੈਲਸਾਂ ਵਿੱਚ ਹੁੰਦਾ ਆ ਤੇ ਇਹੋ ਹੀ ਕੁਛ ਅੱਜ ਉੱਥੇ ਸੀਗਾ ਸਾਰਾ ਕੁਝ ਹੀ, ਹਨਾ। ਸਭ ਤੋਂ ਵਧੀਆ ਕਿ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਕੁਛ ਨਹੀਂ, ਹਨਾ। ਇੱਕ ਥੋੜੇ ਜਿਹੇ ਬੰਦਿਆਂ ਨੇ ਜਾ ਕੇ ਤੇ ਇੱਕ ਬੇਟੀ ਨੂੰ ਵਿਆਹ ਕੇ ਲਿਆਂਦਾ ਤੇ ਬੜਾ ਵਧੀਆ ਉਹਨਾਂ ਦੀ ਸੋਚ ਬੜੀ ਵਧੀਆ ਲੱਗੀ। ਸਭ ਤੋਂ ਜ਼ਿਆਦਾ ਸੋਚ ਮੈਨੂੰ ਇਦਾਂ ਦੀ ਜਿਹੜੇ ਉਹਨਾਂ ਦਾ ਉਹ ਮੰਮੀ ਚੋ ਹੈਗਾ ਆ ਬੇਟਾ।
ਕਿੰਨਾ ਯੰਗ ਆ ਹਨਾ, ਯੰਗ ਬੱਚਾ ਆ, ਤੁਹਾਨੂੰ ਪਤਾ ਜੇ ਮਸਾਂ ਚੌਵੀ ਪੰਜੀ ਸਾਲ ਦਾ ਹੋਊਗਾ ਉਹ ਹਨਾ। ਸਭ ਤੋਂ ਜ਼ਿਆਦਾ ਵਧੀਆ ਕਿ ਉਹ ਬੱਚੇ ਦੀ ਸੋਚ ਇੰਨੀ ਵਧੀਆ ਆ ਕਿ ਜਿਹੜਾ ਮੈਂ ਸਿੰਪਲ ਵਿਆਹ ਕਰਨਾ ਆ, ਮੈਂ ਕੋਈ ਫਾਲਤੂ ਏਦਾਂ ਦਾ ਨਹੀਂ ਸ਼ੋਰ ਸ਼ਰਾਬਾ ਕਰਨਾ ਹਨਾ। ਉਹਨੇ ਕੁਛ ਵੀ ਏਦਾਂ ਦਾ ਨਹੀਂ ਕੀਤਾ, ਬੜੀ ਸਾਦਗੀ ਵਿੱਚ ਰਹਿ ਕੇ ਉਹ ਬੱਚੇ ਨੇ ਆਪਣੇ ਸਾਰੇ ਜਿੰਨੇ ਵੀ ਸ਼ਗਨ ਵਿਹਾਰ ਕੀਤੇ ਆ।
ਬੇਟੀ ਵੀ ਸਾਡੀ ਉਹ ਕੋਈ ਪਾਰਲਰ ਦੀ ਤਿਆਰ ਹੋ ਗਈ ਨਹੀਂ ਕੁਛ।
ਹਾਂ, ਬੇਟੀ ਵੀ ਬਹੁਤ ਸਾਦੀ ਸੀ ਹਨਾ। ਹਾਂ, ਕੋਈ ਪਾਰਲਰ ਦੇ ਤਿਆਰ ਨਹੀਂ, ਕੋਈ ਕੁਛ ਨਹੀਂ, ਬੜਾ ਸਿੰਪਲ ਢੰਗ ਨਾਲ ਵਿਆਹ ਹੋਇਆ। ਪਰ ਕਹਿਣ ਦਾ ਮੀਨਸ ਕਿ ਅੱਜ ਵੇਖੋ, ਅੱਜ ਦੀ ਮਹਿੰਗਾਈ ਵਿੱਚ ਆਪਾਂ ਇਸ ਚੀਜ਼ ਨਾਲ ਵੀ ਚਲੋ ਠੀਕ ਆ ਵੀ ਹਰ ਇੱਕ ਨੇ ਆਪੋ ਆਪਣਾ ਦੇਖਣਾ ਆ ਵੀ ਜਿੱਦਾਂ ਕਿਸੇ ਨੂੰ ਸਹੀ ਲੱਗਦਾ ਆ, ਪਰ ਫਿਰ ਵੀ ਕਹਿਣ ਦਾ ਮੀਨਸ ਕਿ ਜਿਹੜੀ ਸੋਚ ਹੁੰਦੀ ਆ ਬੱਚਿਆਂ ਦੀ, ਕਈ ਬੱਚਿਆਂ ਦੀ ਸੋਚ ਬਹੁਤ ਵਧੀਆ ਆ ਵੀ ਆਪਣਾ ਨਹੀਂ ਕੋਈ ਏਦਾਂ ਦਾ।
ਹਾਂ, ਬੱਚੇ ਹੀ ਬੱਚੇ ਨਹੀਂ ਕੰਪਰੋਮਾਈਜ਼ ਕਰਦੇ ਕਿ ਅਸੀਂ ਇਸ ਤਰ੍ਹਾਂ ਦਾ ਵਿਆਹ ਨਹੀਂ ਕਰਾਉਣਾ, ਇੰਨਾ ਸਿੰਪਲ ਸਾਨੂੰ ਨਹੀਂ ਚਾਹੀਦਾ ਹਨਾ।
ਹਾਂ, ਬੱਚੇ ਨਹੀਂ ਮੰਨਦੇ। ਹਾਂ, ਬੱਚੇ ਨਹੀਂ ਮੰਨਦੇ ਹਨਾ।
ਪਰ ਨਹੀਂ, ਉਹ ਇੰਨਾ ਵਧੀਆ ਕਿ ਉਹਨੇ ਕਿਹਾ ਜੋ ਤੁਹਾਨੂੰ ਠੀਕ ਲੱਗਦਾ।
ਹਾਂ, ਉਹਨੇ ਕਿਹਾ ਵੀ ਜਿੱਦਾਂ ਤੁਹਾਨੂੰ ਸਹੀ ਲੱਗਦਾ ਆ ਉੱਦਾਂ ਤੁਸੀਂ ਵਿਆਹ ਕਰੋ ਹਨਾ। ਬਾਕੀ ਮੈਂ ਨਿੱਕੇ ਨਿੱਕੇ ਕਲਿੱਪ ਲਿਆਈ ਆ, ਉਹ ਮੈਂ ਜ਼ਰੂਰ ਸ਼ੇਅਰ ਕਰੂੰਗੀ। ਪਰ ਕਹਿਣ ਦਾ ਮੀਨਸ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਆ, ਕਿਉਂਕਿ ਹੁਣ ਜੋ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਮਹਿੰਗਾਈ ਚੱਲਣ ਡਈ ਆ ਜਾਂ ਕੁਛ ਵੀ ਲਾ ਲਓ ਤੁਸੀਂ ਇੱਦਾਂ ਦੇ ਹਨਾ। ਤੇ ਇੱਕ ਤਾਂ ਸਮਝੋ ਵੀ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਫਜ਼ੂਲ ਖਰਚੀ ਨਹੀਂ ਹਨਾ।
ਹਾਂ, ਬਸ ਵੀ ਵੈਸ਼ ਵਿਆਹ ਵੈਸ਼ਨੋ ਹੀ, ਬਾਕੀ ਵੈਸ਼ਨੋ ਵਿਆਹ 'ਚ ਕੋਈ ਕਮੀ ਨਹੀਂ ਸੀ, ਹਰ ਇੱਕ ਚੀਜ਼ ਸੀ।
ਵੈਸ਼ਨੋ ਵਿਆਹ ਸੀਗਾ। ਹਾਂ, ਮੈਂ ਤੁਹਾਨੂੰ ਬਾਕੀ ਸਾਰਾ ਸ਼ੇਅਰ ਇੱਦਾਂ ਕਰਾਂਗੀ, ਸਾਰੇ ਹਰ ਚੀਜ਼ ਉਹ ਨਾਲ ਜਿਹਨੇ ਮੈਂ ਕਲਿੱਪ ਨਾਲ ਜੋੜਾਂਗੀ, ਤੁਸੀਂ ਦੇਖਿਓ ਕਿ ਉੱਥੇ ਹਰ ਅਰੇਂਜਮੈਂਟ ਸੀਗਾ ਤੇ ਬੜਾ ਵਧੀਆ ਉਹਨਾਂ ਪੰਡਾਲ ਜਿਹੜਾ ਵੀ ਸਜਾਇਆ ਸੀਗਾ।
ਹਰ ਇੱਕ ਚੀਜ਼ ਆਈ ਆ। ਹਾਂ,
ਤੇ ਸਭ ਤੋਂ ਜ਼ਰੂਰੀ ਇਹ ਚੀਜ਼ ਸੀ ਕਿ ਸਟਾਲ ਲੱਗੇ।
ਕਿੰਨੇ ਸਟਾਲ ਲੱਗੇ ਸੀ, ਅੱਠ ਦਸ ਸਟਾਲ ਲੱਗੇ।
ਸਭ ਤੋਂ ਅਲੱਗ ਚੀਜ਼ ਮੈਨੂੰ ਉੱਥੇ ਇਹ ਲੱਗੀ ਜੀ ਕਿ ਜਿੱਦਾਂ ਅੱਜ ਰਿਸੈਪਸ਼ਨ ਪਾਰਟੀ ਸੀਗੀ ਤੇ ਉਹਨਾਂ ਉਹ ਪਾਰਟੀ ਤੇ ਇੱਕ ਸਾਈਡ ਤੇ ਕੀਰਤਨ ਚੱਲਦਾ ਪਿਆ ਆ ਤੇ ਇੱਕ ਸਾਈਡ ਤੇ ਉਹ ਪਾਰਟੀ ਦੀ ਆਪਾਂ ਸਾਰੀ ਉਹ ਚਾਹ ਵਗੈਰਾ ਸਭ ਕੁਝ ਲੱਗਾ ਹਨਾ। ਆਪਾਂ ਉਹ ਚਾਹ ਵਗੈਰਾ ਪੀ ਕੇ ਅੰਦਰ ਮੱਥਾ ਟੇਕ ਕੇ ਬਾਬਾ ਜੀ ਦੇ ਹਨਾ, ਉਹ ਕਥਾ ਸੁਣ ਕੇ ਫਿਰ ਅਸੀਂ ਸਾਰੀ ਬਾਕੀ ਉਹ ਸ਼ੁਰੂ ਕੀਤਾ ਹਨਾ।
ਕੀਰਤਨ ਸਮਾਪਤ ਹੋਇਆ ਫਿਰ ਲੰਗਰ ਦੀ।
ਹਾਂ, ਕੀਰਤਨ ਸਮਾਪਤ ਹੋਇਆ ਤੇ ਫਿਰ ਲੰਗਰ ਸਟਾਰਟ ਹੋਇਆ ਹਨਾ। ਨਹੀਂ ਤੇ ਤੁਹਾਨੂੰ ਪਤਾ ਅੱਜ ਤੱਕ ਇਹ ਰਿਸੈਪਸ਼ਨ ਪਾਰਟੀ ਕਦੀ ਨਹੀਂ ਦੇਖੀ ਏਦਾਂ ਦੀ ਕਿ ਜਿਹੜੀ ਹਾਂ ਤੇ ਉਹ ਤਾਂ ਚੱਲਣੀ ਨਹੀਂ ਸ਼ਰਾਬ ਮੀਟ ਤੇ ਤੁਹਾਨੂੰ ਪਤਾ ਗੁਰਦੁਆਰਾ ਆਏਗਾ ਹਨਾ।
ਕੋਈ ਸ਼ਰਾਬ ਨਹੀਂ, ਕੋਈ ਮੀਟ ਨਹੀਂ, ਕੋਈ
ਤੇ ਕਹਿਣਾ ਕਿ ਸਾਦਗੀ ਨੀ ਮੰਮੀ, ਮੈਂ ਸਾਦਗੀ ਤੋਂ ਜ਼ਿਆਦਾ ਉਹਨਾਂ ਦੀ ਉਹ ਪ੍ਰਭਾਵਿਤ ਹੋਈ ਆ ਹਨਾ ਕਿ ਇੰਨੀ ਹਾਂ ਸਿੰਪਲ ਹਨਾ, ਅੰਮ੍ਰਿਤਧਾਰੀ ਪਰਿਵਾਰ ਸਾਰਾ।
ਘਰ ਦੇ ਮੈਂਬਰ ਵੀ ਸਾਰੇ ਬਿਲਕੁਲ ਸਿੰਪਲ ਹੀ, ਕੋਈ ਪਾਰਲਰ ਦੇ ਕੋਈ ਤਿਆਰ ਨਹੀਂ ਹੋ ਗਿਆ।
ਬਾਕੀ ਏਦਾਂ ਨਹੀਂ ਹੈ ਕਿ ਮੁੰਡੇ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਨਹੀਂ ਛਕਿਆ ਬੇਟੇ ਨੇ, ਅੰਮ੍ਰਿਤ ਨਹੀਂ ਛਕਿਆ ਉਹਨੇ, ਉਹਦੇ ਪੇਰੈਂਟਸ ਨੇ ਛਕਿਆ ਆ, ਪਰ ਬਹੁਤ ਵਧੀਆ ਲੱਗਾ।
ਨਹੀਂ, ਮਾਂ ਪਿਓ ਨੇ ਛਕਿਆ।
ਤੇ ਬਾਕੀ ਏਦਾਂ ਆ ਜੀ, ਬਾਕੀ ਤੁਸੀਂ ਵੀ ਸਾਰੇ ਚੀਜ਼ਾਂ ਨਾਲ ਥੋੜਾ ਆਪਣਾ ਕੰਪਰੋਮਾਈਜ਼ ਕਰਿਆ ਕਰੋ ਕਿ ਸਾਰੇ ਜਣੇ ਚਲੋ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਹਨਾ
ਹਾਂ, ਚਲੋ ਕੋਈ ਵਧੀਆ ਚੀਜ਼ ਮਿਲਦੀ ਹੈ, ਸਿੱਖਣੀ ਚਾਹੀਦੀ ਆ।
ਸਿੱਖਣ ਨੂੰ। ਹਾਂਜੀ, ਮੈਂ ਤਾਂ ਅੱਗੇ ਕਹਿੰਦੀ ਆ ਕਿ ਬੜਾ ਵਧੀਆ ਲੱਗਾ ਵੀ ਆਪਾਂ ਨੂੰ ਸਿੱਖਣ ਨੂੰ ਮਿਲਿਆ ਕੁਛ ਉੱਥੋਂ ਨਵਾਂ ਚੀਜ਼ਾਂ। ਪਰ ਏਦਾਂ ਹੁੰਦਾ ਵਾ ਕਿ ਜੇ ਬੱਚੇ ਐਗਰੀ ਕਰਨ ਨਾਲ ਤੇ ਕਈ ਵਾਰ ਬੱਚੇ ਨਹੀਂ ਨਾ ਮੰਨਦੇ।
ਹਮ।
ਹੁਣ ਕਈ ਵਾਰ ਹੁਣ ਮੰਨ ਲਓ ਹੁਣ ਆਪਾਂ ਨੂੰ ਉਹ ਚੀਜ਼ਾਂ ਵੇਖੀਆਂ ਸਾਨੂੰ ਚੰਗੀਆਂ ਲੱਗੀਆਂ ਹਨਾ, ਤੇ ਅਸੀਂ ਆਪਾਂ ਆਪਾਂ ਤੇ ਇਹ ਚੀਜ਼ ਆਪਾਂ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣਾ ਆਉਣ ਵਾਲੇ ਸਮੇਂ 'ਚ ਅਪਣਾਈਏ ਆਪਣੇ ਆਪ ਨੂੰ। ਪਰ ਹੁਣ ਗਾਂਹ ਸਾਡੇ ਬੱਚੇ ਵੀ ਨਾਲ ਸੋਚ ਜਿਹੜੀ ਮੈਚ ਕਰਨੀ ਚਾਹੀਦੀ ਹੈ ਨਾ ਸਾਡੇ ਬੱਚਿਆਂ ਦੀ ਵੀ। ਹੁਣ ਬੱਚੇ ਕਿੱਦਾਂ ਆ, ਕੀ ਆ ਹਨਾ।
ਉਹ ਸਿੰਪਲ ਤਿਆਰ ਹੋਣਗੇ ਤੇ ਫੇਰ ਹੀ ਆ ਨਾ, ਹੁਣ ਮਾਂ ਪਿਓ ਵੀ ਫੇਰ ਹੀ ਕੁਛ ਕਰਦਾ।
ਹਾਂ, ਬਾਕੀ ਸਭ ਤੋਂ ਜ਼ਰੂਰੀ ਉਹ ਕਿੱਥੇ ਬਠਿੰਡੇ ਬਰਾਤ ਗਈ ਉਹਨਾਂ ਦੀ। ਉਹ ਕਹਿੰਦੇ ਕਿ ਅਸੀਂ ਦਸ ਵਜੇ ਬਠਿੰਡੇ ਪਹੁੰਚ ਗਏ ਆ, ਸਾਢੇ ਪੰਜ ਸਾਡੀ ਇੱਥੋਂ ਬਰਾਤ ਤੁਰ ਪਈ ਤੇ ਸਾਢੇ ਗਿਆਰਾਂ ਕਹਿੰਦੇ ਅਸੀਂ ਫੇਰੇ ਵੀ ਕਰ ਲਏ ਉੱਥੇ ਹਨਾ।
ਸਾਢੇ ਗਿਆਰਾਂ ਵਜੇ ਉਹਨਾਂ ਫੇਰੇ ਕਰ।
ਤੇ ਵੇਖੋ ਜੇ ਉਹਨਾਂ ਦੇ ਉਹ ਸਾਦਗੀ ਸੀ ਨਾ ਮੰਮੀ, ਕੋਈ ਪਾਰਲਰਾਂ ਦੇ ਨਹੀਂ ਗਿਆ, ਕੋਈ ਕੁਛ ਨਹੀਂ ਹਨਾ।
ਹਾਂ, ਕੋਈ ਆ ਇੱਥੇ ਬਾਰਾਂ ਵਜਾ ਦਿੰਦੀਆਂ ਨੇ, ਪਾਰਲਰ ਦੇ ਨਹੀਂ ਆਉਂਦੀਆਂ।
ਇੱਥੇ ਅੱਜ ਕੱਲ੍ਹ ਦਾ ਤੁਹਾਨੂੰ ਪਤਾ ਜ਼ਿਆਦਾ ਅਸੀਂ ਹਾਂ ਹਾਂਜੀ ਪਾਰਲਰਾਂ ਦੇ ਕਰਕੇ ਹਨਾ। ਬਾਕੀ ਚਲੋ, ਬਾਕੀ ਏਦਾਂ ਆ ਜੀ, ਮੈਂ ਨਿੱਕੇ ਨਿੱਕੇ ਕਲਿੱਪ ਜੋੜੂੰਗੀ ਤੁਹਾਡੇ, ਜ਼ਰੂਰ ਦੇਖਿਓ ਤੁਸੀਂ। ਤੇ ਬਾਕੀ ਤੁਹਾਨੂੰ ਜਿੱਦਾਂ ਵੀ ਮੇਰੇ ਵਲੌਗ ਵਧੀਆ ਲੱਗਦੇ, ਇਹਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਕੁਛ ਵੀ ਨਵਾਂ ਸਿੱਖਣ ਨੂੰ ਮਿਲੇ ਤੇ ਪਲੀਜ਼ ਸਿੱਖਣਾ ਚਾਹੀਦਾ ਆ ਸਾਨੂੰ ਸਾਰਿਆਂ ਨੂੰ, ਕਿਉਂਕਿ ਮੈਂ ਵੀ ਤੁਹਾਡੇ ਵਿੱਚ ਹੀ ਆਉਂਦੀ ਆ, ਆਪਾਂ ਵੀ ਇਹ ਚੀਜ਼ ਦੀ ਕੋਸ਼ਿਸ਼।
ਹਰ ਕੋਈ ਬੱਚਿਆਂ ਵਾਲਾ ਆ, ਹਰ ਕੋਈ ਚਾਹੁੰਦਾ ਹੀ ਆ ਕਿ ਸਾਰੇ ਚਲੋ ਬੱਚਿਆਂ ਨੂੰ ਵੀ ਸਮਝਣਾ ਚਾਹੀਦਾ।
ਹਾਂ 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 ਬਿਲਕੁਲ, ਮੇਨ ਚੀਜ਼ ਜਿਹੜੀ ਯੰਗ ਏਜ ਆ ਵੀ ਥੋੜੀ ਇਹਨਾਂ ਨੂੰ। ਪਰ ਮੰਮੀ ਹੁਣ ਜਿਹੜੇ ਬੱਚੇ ਆ ਨਾ, ਹੁਣ ਬੜੇ ਬਦਲ ਗਏ ਆ ਨਿਆਣੇ ਅੱਗੇ ਨਾਲੋਂ, ਵਧੀਆ ਸੋਚ ਹੋਈ ਜਾਣ ਡਈ ਬੱਚਿਆਂ ਦੀ, ਬੱਚੇ ਇਹ ਚੀਜ਼ਾਂ ਵਿੱਚ ਧਿਆਨ ਦੇਣ ਡਏ ਆ ਜ਼ਿਆਦਾ ਹਨਾ। ਨਹੀਂ ਤੇ ਉਹ ਬੱਚਾ ਕਹਿੰਦਾ ਮੈਂ ਕੈਨੇਡਾ ਤੋਂ ਆਇਆ ਵਾਂ, ਮੈਂ ਏਦਾਂ ਕਰ ਲਾਂ, ਮੈਂ ਓਦਾਂ ਕਰ ਲਾਂ, ਮੈਂ ਡੀਜੇ ਹੀ ਨਹੀਂ ਬੱਚੇ।
ਹਾਂ, ਆ ਭਾਵੇਂ ਜਿੱਥੋਂ ਮਰਜ਼ੀ ਕਰੋ, ਔਖੇ ਹੋ ਸੌਖੇ ਹੋ, ਮੈਂ ਤਾਂ ਇਸ ਤਰ੍ਹਾਂ ਦਾ ਹੀ ਕਰਾਉਣਾ।
ਹਾਂ ਸੌਖੇ ਹੋਵੇ, ਹਾਂ ਬਿਲਕੁਲ। ਬੱਚੇ ਤੁਹਾਨੂੰ ਪਤਾ ਕਈ ਕਈ ਬੱਚੇ ਡੀਜੇ ਹੀ ਨਹੀਂ ਬੰਦ ਕਰਦੇ ਕਿੰਨੇ ਕਿੰਨੇ ਦਿਨ ਹਨਾ, ਉਹਨਾਂ ਡੀਜੇ ਹੀ ਨਹੀਂ ਆਉਂਦਾ ਘਰ, ਕੁਛ ਨਹੀਂ, ਕੋਈ ਢੋਲ ਨਹੀਂ, ਕੋਈ ਕੁਛ ਨਹੀਂ ਹਨਾ।
ਉਹਨਾਂ ਲਿਆਂਦਾ ਹੀ ਨਹੀਂ ਘਰ।
ਸਿੰਪਲ ਬਰਾਤ ਚੜੀ ਹੈ, ਸਾਰਾ ਕੁਝ ਬਹੁਤ ਵਧੀਆ। ਤੇ ਚਲੋ ਠੀਕ ਹੈ ਜੀ, ਹੁਣ ਤੁਸੀਂ ਇੱਕ ਜ਼ਰੂਰ ਸਾਰਾ ਮੇਰਾ ਵਲੌਗ ਦੇਖਿਓ ਤੇ ਉਹਦੇ ਮੈਂ ਕਲਿੱਪ ਜੋੜੇ ਉਹ ਜ਼ਰੂਰ ਦੇਖਿਓ ਕਿ ਉਹ ਤੁਹਾਨੂੰ ਦੇਖ ਕੇ ਵਧੀਆ ਲੱਗੂਗਾ। ਤੇ ਬਾਕੀ ਮੇਰਾ ਚੈਨਲ ਚੈਨਲ Riar Malhi.
ਬਾਕੀ ਆਪਾਂ ਤਾਂ ਉੱਥੇ ਇਹ ਹੈਰਾਨ ਹੋ ਗਏ ਆ ਵੀ ਇੰਨਾ ਵਧੀਆ ਪੈਲਸ ਵਰਗਾ ਸਿਸਟਮ ਕਿਸ ਤਰ੍ਹਾਂ ਬਣ ਗਿਆ ਹਨਾ, ਗੇਟ ਪੈਲਸ ਵਰਗਾ ਗੇਟ ਬਣਾਇਆ ਉਹਨਾਂ ਨੇ ਹਨਾ।
ਹਾਂ ਮਤਲਬ ਟੈਂਟ ਟੈਂਟ ਹਾਊਸ ਵਗੈਰਾ ਜਿਹੜਾ ਬਹੁਤ ਵਧੀਆ ਸੀ ਉਹਨਾਂ ਦਾ, ਜਿਹੜਾ ਉਹ ਸੀ ਨਾ ਉਹ ਸਾਰਾ ਕੁਝ ਬਹੁਤ ਸੋਹਣਾ ਸੀ ਉਹਨਾਂ ਨੇ, ਜਿਹੜੇ ਉਹ ਸਾਰੀ ਡੈਕੋਰੇਟ ਵਗੈਰਾ ਸੀ, ਸਾਰੀ ਹਰ ਚੀਜ਼ ਹੋਈ ਬੜੀ ਸੋਹਣੀ ਹੋਈ।
ਆ ਸਾਰਾ ਕੁਝ ਉਸੇ ਤਰ੍ਹਾਂ ਜਿਸ ਤਰ੍ਹਾਂ ਪੈਲਸਾਂ 'ਚ ਹੁੰਦੀ ਆ ਸਫਾਈ ਇੰਝ ਉੱਥੇ ਹੋਈ।
ਹਾਂਜੀ, ਸਾ ਸਾਰਾ ਕੁਝ ਬਹੁਤ ਵਧੀਆ ਸੀਗਾ।
ਆਪਣੇ ਆ ਜਾਓ ਮਾਮੀ ਜੀ,
ਵੀਡੀਓ ਬਣਾਉਣੀ,
ਆ ਜਾਓ ਮੰਮੀ।
ਵੀਡੀਓ ਬਣਾਉਣੀ ਤੇ ਆ ਮੇਰੇ ਹੱਥ ਫੜ ਲੈ।
ਤੁਸੀਂ ਵੀ ਆ ਜਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਮੈਂ ਮਾਈਕ ਨਹੀਂ ਲਿਆਈ ਰਾਜੇ, ਲਾਗੇ ਲੈ ਆਇਆ ਮਾਈਕ, ਸੁਣਨੀ ਨੀ ਆਵਾਜ਼, ਲਾਗੇ ਲੈ ਆਇਆ ਕੈਮਰਾ।
ਸਤਨਾਮ ਨਹੀਂ ਵੇਖੀ ਕਿੱਥੇ
ਹਾਂਜੀ, ਉਹ ਰੋਟੀ ਖਾਣ ਡੇ।
ਹੈਗੀ ਆ?
ਹਾਂਜੀ, ਅੰਦਰ। ਹਾਂਜੀ, ਇਦਾਂ ਆ ਜੀ, ਤੁਹਾਨੂੰ ਮੈਂ ਸਾਰਾ ਵਲੌਗ ਬਣਾਇਆ ਆ, ਮੈਂ ਤੁਹਾਨੂੰ ਸਾਰਾ ਜਾ ਕੇ ਐਡ ਕਰਾਂਗੀ ਵਲੌਗ। ਤੇ ਇਦਾਂ ਆ ਜੀ, ਅਸੀਂ ਆਏ ਆ ਡਿਆਲ ਪੜੰਗ ਵਿਆਹ, ਤੇ ਇਹ ਸਾਡੇ ਹੈਗੇ ਨੇ ਮੇਰੇ ਮੰਮੀ ਜੀ ਦੇ ਮਾਮਾ ਜੀ ਦੇ ਅਹ, ਪੋਤੇ ਦਾ ਵਿਆਹ, ਠੀਕ ਹੈ ਜੀ। ਤੇ ਆ ਜਾਓ ਮਾਮਾ ਜੀ,
ਲਓ ਲਓ ਲਓ, ਵੀਡੀਓ ਬਣਾਉਣੀ ਆ ਮੈਂ।
ਆ ਜਾਓ, ਆ ਜਾਓ, ਆ ਜਾਓ। ਹਾਂਜੀ, ਸਭ ਤੋਂ ਵਧੀਆ ਚੀਜ਼ ਇਹ ਆ ਜੀ, ਇਹ ਬਹੁਤ ਜ਼ਿਆਦਾ ਵਧੀਆ ਵਿਆਹ ਲੱਗਿਆ ਆ। ਤੁਹਾਨੂੰ ਮੈਂ ਸਾਰਾ ਇਸ ਚੀਜ਼ ਬਾਰੇ ਦੱਸੂੰਗੀ ਕਿ ਬੜੀ ਵਧੀਆ ਚੀਜ਼ ਵੇਖਣ ਨੂੰ ਮਿਲੀ ਆ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ, ਹਨਾ। ਇਦਾਂ ਆ ਜੀ, ਇਹਨਾਂ ਸਿਰਫ ਵੀਹ ਪੱਚੀ ਬੰਦੇ ਖੜੇ ਨੇ ਬਰਾਤ ਦੇ, ਤੇ ਵੈਲ ਸੈਟਲਡ ਬੇਟਾ ਆ ਇਹਨਾਂ ਦਾ, ਹਨਾ। ਤੇ ਕੈਨੇਡਾ ਹੀ ਬੇਟੀ ਹੈ, ਕੈਨੇਡਾ ਹੀ ਬੇਟਾ ਆ। ਤੇ ਤੁਹਾਨੂੰ ਪਤਾ ਅੱਜ ਕੱਲ੍ਹ ਤੇ ਕਿੱਦਾਂ ਸ਼ੋਰ ਸ਼ਰਾਬਿਆਂ ਨਾਲ ਸਾਰੇ ਵਿਆਹ ਹੁੰਦੇ ਆ, ਹਨਾ। ਪਰ ਇੰਨਾ ਵਧੀਆ ਪਰਿਵਾਰ ਆ ਕਿ ਸਾਰਾ ਗੁਰਮਤ ਨਾਲ ਜੁੜਿਆ ਹੋਇਆ ਹੈ ਪਰਿਵਾਰ ਆ। ਇਹ ਸਾਡੇ ਮਾਮਾ ਜੀ ਨੇ ਜੀ, ਵੱਡੇ ਵੱਡੇ ਮਾਮਾ ਜੀ ਨੇ, ਮੰਮੀ ਜੀ ਹੁਣਾਂ ਦੇ ਮਾਮਾ ਜੀ ਦੇ ਬੇਟੇ, ਠੀਕ ਹੈ ਜੀ, ਮੇਰੇ ਮਾਮਾ ਜੀ, ਠੀਕ ਹੈ ਜੀ। ਤੇ ਇਹ ਵੀ ਮਾਮੀ ਜੀ ਨੇ, ਇਹ ਵੀ ਵੱਡੇ ਮਾਮਾ ਜੀ, ਇਹਨਾਂ ਦੀ ਹਸਬੈਂਡ ਦੀ ਡੈਥ ਹੋ ਚੁੱਕੀ ਆ। ਇਹ ਮਾਮੀ ਜੀ ਨੇ ਸਾਡੇ। ਤੇ ਇਹ ਸਾਡੇ ਛੋਟੇ ਮਾਮਾ ਜੀ ਆ ਜੀ, ਤੇ ਇਹ ਮਾਮੇ ਯਾਰ ਬਹੁਤ ਵਧੀਆ ਪਿਆਰ ਵਾਲੇ ਆ। ਪਰਿਵਾਰ ਇੰਨਾ ਸੋਹਣਾ ਆ ਤੇ ਇੰਨਾ ਵਧੀਆ ਆ, ਬਹੁਤ ਜ਼ਿਆਦਾ ਪਿਆਰ ਕਰਦਾ ਆ ਸਾਰਾ ਪਰਿਵਾਰ ਹਨਾ। ਖਾਸ ਕਰਕੇ ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਤਾਂ ਮੈਂ ਅੱਜ ਸਾਨੂੰ ਇੱਕ ਹੋਰ ਵਿਆਹ ਸੀ, ਪਰ ਮੈਂ ਉਹ ਵਿਆਹ ਮਿਸ ਕੀਤਾ। ਮੈਂ ਕਿਹਾ ਨਹੀਂ, ਮੈਂ ਮਾਮਾ ਜੀ ਦੇ ਵਿਆਹ ਜ਼ਰੂਰ ਜਾਣਾ ਆ, ਕਿਉਂਕਿ ਤੁਹਾਨੂੰ ਪਤਾ ਜਿੱਥੇ ਕੋਈ ਇੰਨਾ ਪਿਆਰ ਕਰਦਾ ਉੱਥੇ ਜ਼ਰੂਰ ਜਾਣਾ ਚਾਹੀਦਾ ਆ। ਤੇ ਇਹ ਮੇਰੇ ਮਾਮੀ ਜੀ ਨੇ ਜੀ, ਇਹ ਵੀ ਬਹੁਤ ਪਿਆਰੇ ਨੇ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਬਾਕੀ ਇਹ ਮਾਮਾ ਜੀ, ਇਹਨਾਂ ਦੇ ਮੰਮੀ ਜੀ ਨੇ ਜੀ ਸਾਰੇ ਹੀ। ਇਹ ਆਪਣੀ
ਜਾ ਜਾ।
ਤੇ ਬਾਕੀ ਸਭ ਤੋਂ ਵਧੀਆ ਖੁਸ਼ੀ ਇਹ ਚੀਜ਼ ਹੁੰਦੀ ਆ, ਦੇਖੋ ਜੀ, ਰਿਸ਼ਤੇ ਜਿਹੜੇ ਆਪਾਂ ਦੂਰ ਕੀਤੇ ਹੋਏ ਆ, ਇਹ ਬੜੇ ਪਿਆਰੇ ਰਿਸ਼ਤੇ ਆ।
ਮਾਮੀ ਦਾ
ਤੇ
ਮਾਮੀ ਦਾ ਭਤੀਜਾ ਸ਼ੈਤਾਨ ਦੀ ਬੁੱਢੀ।
ਆਜੋ ਪੁੱਤ, ਆਜੋ ਆਜੋ।
ਪਰ ਕਿਰਤ ਆ ਜਾਓ, ਚਲੋ ਪੁੱਤ।
ਹਾਂਜੀ, ਬਾਕੀ ਇਹ ਬੜੇ ਬੜੇ ਪਿਆਰੇ ਰਿਸ਼ਤੇ ਆ ਜੀ। ਤੇ ਬਾਕੀ ਤੁਹਾਨੂੰ ਮੈਂ ਸਾਰਾ ਕੁਝ ਇਸ ਵਿਆਹ ਬਾਰੇ ਪੂਰੀ ਡਿਟੇਲ ਦਊਂਗੀ ਘਰੇ ਜਾ ਕੇ। ਮੈਂ ਵਲੌਗ ਦੇ ਨਿੱਕੇ ਨਿੱਕੇ ਕਲਿੱਪ ਲੈ ਲਏ ਆ। ਦੇਖੋ, ਇਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਹੀ ਹੈ ਨਾ? ਹਾਂਜੀ, ਇਹ ਗੁਰਦੁਆਰਾ ਸਾਹਿਬ ਆ ਤੇ ਇੱਥੇ ਹਰ ਤਰ੍ਹਾਂ ਦਾ ਅਰੇਂਜਮੈਂਟ ਹੋਇਆ ਆ, ਬੜਾ ਵਧੀਆ। ਦੇਖੋ, ਵਿਆਹ ਤੇ ਇੱਕ ਵਿਆਹ ਹੀ ਆ, ਵਿਆਹ ਜਸਟ ਇੱਕ ਅਮ, ਪਰਮਾਤਮਾ ਦੀ ਮਰਿਆਦਾ ਦੇ ਅਨੁਸਾਰ ਚਾਰ ਲਾਵਾਂ ਫੇਰੇ ਆ, ਠੀਕ ਹੈ ਜੀ। ਤੇ ਉਹ ਤਾਂ ਆਪਾਂ ਮਤਲਬ ਗੁਰਮਤਿ ਨੂੰ ਮੁੱਖ ਰੱਖਦੇ ਹੋਏ ਸਾਰੇ ਜਣੇ ਕਰਦੇ ਆ, ਪਰ ਜਿਹੜੇ ਬਾਅਦ ਵਿੱਚ ਆਪਾਂ ਸ਼ੋਰ ਸ਼ਰਾਬੇ ਕਰਦੇ ਆ ਨਾ, ਉਹ ਥੋੜੇ ਤੁਹਾਨੂੰ ਪਤਾ ਉਹ ਫਜ਼ੂਲ ਖਰਚੀ ਵਾਧੂ ਪੈ ਜਾਂਦੀ ਆ ਨਾ। ਅੱਜ ਕੁਛ ਬਹੁਤ ਵਧੀਆ ਸਿੱਖਣ ਨੂੰ ਮਿਲਿਆ ਤੇ ਬਾਕੀ ਇਹ ਆ ਕਿ ਮੈਂ ਇਸ ਚੀਜ਼ ਤੋਂ ਸਿੱਖੀ ਆ ਕੁਛ ਬਹੁਤ ਵਧੀਆ। ਬਾਕੀ ਆਉਣ ਵਾਲੇ ਸਮੇਂ ਵਿੱਚ ਮੈਂ ਆਪਣੀ ਜ਼ਿੰਦਗੀ 'ਚ ਇਹ ਢਾਲਣ ਦੀ ਕੋਸ਼ਿਸ਼ ਕਰੂੰਗੀ ਕਿ ਪਤਾ ਨਹੀਂ ਆਉਣ ਵਾਲਾ ਸਮਾਂ ਕਿੱਦਾਂ ਦਾ, ਤੁਹਾਨੂੰ ਪਤਾ ਬੱਚੇ ਆ ਗਾੜੀ ਸਮਝ ਨਹੀਂ ਆ ਨਾ, ਕਿਉਂਕਿ ਖਾਸ ਕਰਕੇ ਮੈਨੂੰ ਬੱਚੇ ਬਹੁਤ ਵਧੀਆ ਲੱਗੇ, ਕਿਉਂਕਿ ਜਿਹੜੀ ਇੰਨੀ ਵਧੀਆ ਸੋਚ ਨਾਲ ਰਲ ਗਏ ਬੱਚੇ ਹਨਾ। ਨਹੀਂ ਤੇ ਆਮ ਬੱਚੇ ਕਹਿੰਦੇ ਨਹੀਂ ਅਸੀਂ ਇੱਦਾਂ ਕਰਨਾ, ਅਸੀਂ ਇੱਦਾਂ ਕਰਨਾ ਆ। ਤੇ ਠੀਕ ਹੈ ਜੀ, ਬਾਕੀ ਫਿਰ ਤੋਂ ਤੁਸੀਂ ਇਹ ਪਰਿਵਾਰ ਨਾਲ ਮਿਲੋ, ਬਹੁਤ ਵਧੀਆ ਪਰਿਵਾਰ ਆ।
ਬੰਦ ਕਿੱਥੇ ਕਰਨਾ?
ਬਾਕੀ ਤੁਹਾਨੂੰ ਸਾਰਾ ਜਾ ਕੇ ਮੈਂ ਘਰ ਫੇਰ ਇੱਕ ਵਾਰ ਤੋਂ ਦੱਸਾਂਗੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਸ ਮਨ ਦਾ ਸ਼ਿੰਗਾਰ ਕਰਨਾ ਹੈ। ਜਦੋਂ ਉਹ ਕਰਨਾ, ਉਹ ਪਰਮਾਤਮਾ ਵਿਆਹੁਣ ਆਇਆ ਕਿਹਨੂੰ? ਆਤਮਾ ਨੂੰ। ਤੂੰ ਵੀ ਤੇ ਚੰਗੇ ਚੰਗੇ ਬੰਦੇ ਨਾਲ ਲਿਆਇਆ ਨਾ, ਉਹਦੇ ਨਾਲ ਵੀ ਬਰਾਤ ਆਈ ਕਿ ਨਹੀਂ ਆਈ? ਆ ਸੁਣਿਓ ਫਿਰ, ਉਹ ਬਰਾਤ ਕਿਹੜੀ ਲੈ ਕੇ ਆਉਂਦਾ ਤੇ ਕਿੱਦਾਂ ਦੇ ਬੰਦੇ ਲੈ ਕੇ ਆਉਂਦਾ ਉਹ ਨਾਲ। ਭਗਤ ਸਾਹਿਬ, ਮੈਂ ਛੇ ਸਹਿਜ ਪਾਠਾਂ ਦੇ ਭੋਗ ਪਾਤੇ ਆ, ਸੱਤਵਾਂ ਸ਼ੁਰੂ ਕੀਤਾ, ਮਾਲਕ ਕਿਰਪਾ ਕਰੇ ਇਹ ਵੀ ਪੂਰਾ ਹੋ ਜਾਏ। ਦਾਸ ਨੇ ਪੁੱਛਿਆ, ਭਾਈ ਸਾਹਿਬ, ਛੇ ਸਹਿਜ ਪਾਠਾਂ ਦੇ ਭੋਗ ਪਾ ਲਏ ਜੀ? ਕਹਿੰਦਾ ਜੀ ਪਾ ਲਏ।
ਪਾ ਲਏ ਜੀ? ਕਹਿੰਦਾ ਪਾ ਲਏ। ਨਾ ਫਿਰ ਸਹਿਜ ਪਾਠ ਕਰਕੇ ਮਨ ਦਾ ਵੀ ਭੋਗ ਪਾਇਆ ਜੇ ਕਿ ਨਹੀਂ? ਕਹਿੰਦਾ ਕੀ ਕਿਹਾ? ਭੋਗ ਤੇ ਮਨ ਦਾ ਪਾਉਣਾ। ਗੁਰੂ ਗ੍ਰੰਥ ਸਾਹਿਬ ਪਹਿਲਾਂ ਹੀ ਪੂਰਨ ਹੈ। ਭੋਗ ਦਾ ਮਤਲਬ ਕਹਿੰਦਾ ਪੂਰਨ, ਇਹ ਤੇ ਪਹਿਲਾਂ ਹੀ ਪੂਰਨ ਹੈ। ਇਹਨੂੰ ਪੜ੍ਹ ਕੇ ਮਨ ਪੂਰਾ ਕਰਨਾ ਜੀ, ਮਨ ਤੇ ਪੂਰਾ ਹੋਇਆ ਹੀ ਨਹੀਂ। ਦੇਖੋ ਤੁਸੀਂ, ਇੱਕ ਮਨੁੱਖ ਦਾ ਜਾਮਾ, ਕੁੱਤਾ ਮਰ ਜੇ ਕਦੀ ਕਿਸੇ ਨੇ ਕਿਹਾ ਪੂਰਾ ਹੋ ਗਿਆ? ਡੰਗਰ ਮਰ ਜੇ ਕਦੀ ਕਿਸੇ ਨੇ ਕਿਹਾ ਪੂਰਾ ਹੋ ਗਿਆ? ਗੁਰੂ ਪਿਆਰਿਓ, ਭਾਵੇਂ ਸ਼ਰਾਬੀ ਕਬਾਬੀ ਹੋਵੇ, ਬੰਦਾ ਮਰ ਜੇ ਕੀ ਕਹਿੰਦਾ? ਉਹ ਫਲਾਣਾ ਸੋ ਪੂਰਾ ਹੋ ਗਿਆ। ਇਹਦਾ ਮਤਲਬ ਇੱਕ ਮਨੁੱਖ ਦਾ ਜਾਮਾ ਪੂਰੇ ਹੋਣ ਲਈ ਮਿਲਿਆ ਹੈ, ਹੋਰ ਕਿਸੇ ਜਾਮੇ ਅੰਦਰ ਇਹ ਮਨ ਪੂਰਨ ਹੋ ਹੀ ਨਹੀਂ ਸਕਦਾ। ਇੱਥੇ ਪੂਰਨ ਹੋਣ ਆਇਆ ਹੈ। ਹੁਣ ਧਿਆਨ ਦੇਣਾ, ਇਹ ਪਰਮਾਤਮਾ ਬਰਾਤੀ ਨਾਲ ਲੈ ਕੇ ਆਇਆ ਜੀ। ਹੂੰ ਏਦਾਂ ਪੜ੍ਹਿਓ ਧਿਆਨ ਨਾਲ, ਕਿਹੜੇ ਕਿਹੜੇ ਬਰਾਤੀ ਨਾਲ ਕੇ ਲੈ ਕੇ ਆਇਆ? ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ ਉਹਨਾਂ ਨੂੰ, ਕਿਹਨੂੰ? ਸਭ ਤੋਂ ਪਹਿਲਾਂ ਕਹਿਣ ਲੱਗੇ ਸੁਰ। ਸੁਰ ਕਹਿੰਦੇ ਦੇਵਤਿਆਂ ਨੂੰ, ਨਰ ਕਹਿੰਦੇ ਉਹਨਾਂ ਨੂੰ। ਦੇਖੋ ਆਪਾਂ ਸਾਰੇ ਕੌਣ ਆ ਇਸ ਜੱਗ ਮੇ ਪੁਰਖ।
ਆਉਣ ਵਾਲਾ ਸਮਾਂ ਜਿਹੜਾ, ਜੇ ਮੈਂ ਬੇਨਤੀ ਕੀਤੀ ਹੈ ਕਿ ਇੱਕ ਤਰਫਾ ਜਿਹੜਾ ਕਾਰਜ ਆ, ਕੋਈ ਵੀ ਪ੍ਰਵਾਨ ਨਹੀਂ, ਸਿਰੇ ਨਹੀਂ ਚੜ੍ਹ ਸਕਦਾ। ਇਸ ਵਾਸਤੇ ਗੁਰੂ ਸਾਹਿਬ ਜੀ ਆਪਸ ਦੇ ਵਿੱਚ ਪ੍ਰੇਮ ਇਤਫਾਕ ਦੀ ਭਾਵਨਾ ਜਿਹੜੀ ਉਹ ਬਣਾ ਕੇ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ।